ਤੁਸੀਂ ਦੁੱਧ ਦੀ ਗੱਲ ਕੀਤੀ ਹਾਰਿਆਂ ਵਾਲਾ, ਉਹ ਜਦ ਰੱਖਦੇ ਸੀ ਕਿੱਦਾਂ ਹਾਰਾ ਕਿੱਦਾਂ ਤਿਆਰ ਕਰਦੇ, ਦੱਸਿਓ ਜਰਾ।
ਅੱਛਾ। ਉਹ ਹਾਰਾ ਹੁੰਦੇ ਤੇ ਨਾ, ਪਾਥੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਪਾਥੀਆਂ, ਸੁੱਕੀਆਂ ਪਾਥੀਆਂ ਦੇ ਏਦਾਂ ਲਾ ਕੇ ਫਿਰ ਉਹਦੀ ਅੱਗ ਬਣ ਜਾਂਦੀ ਸੀ ਨਾ।
ਅੱਛਾ ਜੀ। ਹਾਂ ਹਾਂ ਹਾਂ।
ਫਿਰ ਸੇਕ ਦੇ ਨਾਲ ਦੁੱਧ ਕੱਢਦਾ ਤਾ।
ਅੱਛਾ।
ਹੋਰ।
ਕਿੰਨੇ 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 ਅਹ ਕਿੰਨੇ ਲੀਟਰ ਦੁੱਧ ਪਾਉਂਦੇ ਸੀ? ਦੋ ਦੋ ਕਿਲੋ, ਚਾਰ ਕਿਲੋ, ਕਿੰਨਾ?
ਐਡੀ ਦੁੱਧ ਹੁੰਦੀ ਤੇ।
ਅੱਛਾ, ਫਿਰ ਚ- ਗੜ- ਕੱਢਦਾ ਰਹਿੰਦਾ ਸੀਗਾ।
ਹਾਂ, ਉਹ 'ਚ ਬਸ ਰੱਖ ਦੇਣਾ ਪਾ ਕੇ, ਫਿਰ ਕੜੀ ਜਾਣਾ।
ਅੱਛਾ।
ਦੁਪਹਿਰੇ ਨੂੰ ਦੇਖਣਾ ਵੀ ਦੇਖਾਂ, ਫਿਰ ਦੇਖ ਕੇ ਫਿਰ ਹੋਰ ਅੱਗ ਪਾ ਦੇਣੀ ਉਹ 'ਚ।
ਹਾਂ। ਅੱਛਾ।
ਤਕਾਲੇ ਨੂੰ ਕੱਢਣਾ ਫਿਰ ਉਹ।
ਅੱਛਾ।
ਉਹ ਐਨ ਕੜਿਆ ਹੋਇਆ ਹੁੰਦਾ ਤਾ।
ਫਿਰ ਪੀਂਦੇ ਪਿਲਾਉਂਦੇ ਸੀ ਕੌਣ, ਅਹ, ਦਿੰਦਾ ਸੀਗਾ ਦੁੱਧ ਪਾ ਕੇ?
ਸੱਸ ਮੇਰੀ।
ਕਾਹਦੇ ਚ ਦਿੰਦੇ ਸੀਗੇ ਉਹ?
ਗਲਾਸਾਂ 'ਚ ਪਾ ਪਾ ਕੇ।
ਗਲਾਸ ਦੱਸੋ ਕਿੱਦਾਂ ਦੇ ਹੁੰਦੇ ਸੀ?
ਪਿੱਤਲ ਦੇ ਗਲਾਸ।
ਕਿੱਡੇ ਕਿੱਡੇ ਹੁੰਦੇ ਸੀ ਗਲਾਸ?
ਇੰਨੇ ਇੰਨੇ ਹੁੰਦੇ ਤੇ।
ਐਡੇ ਐਡੇ ਗਲਾਸ, ਅੱਛਾ।
ਐਡੇ ਐਡੇ।
ਪਿੱਤਲ ਦੇ ਥੱਲੇ ਕੜਾ ਲੱਗਿਆ ਹੁੰਦਾ ਸੀ ਨਾ?
ਹਾਂ ਹਾਂ, ਏਦਾਂ ਹੁੰਦੇ ਤੇ। ਹੁਣ ਤਾਂ ਦੂਏ ਚੱਲ ਪਏ ਨਾ।
ਹਾਂ ਹਾਂ।
ਪਹਿਲਾਂ ਹੁੰਦੇ ਤੇ ਹੁਣ ਕਿੱਥੇ।
ਹੈਗੇ ਪਿੱਤਲ ਦੇ ਭਾਂਡੇ ਆਪਣੇ ਕੋਲ?
ਆ ਹੋਣੇ ਦੋ ਚਾਰ।
ਹੈਗੇ ਦੋ ਚਾਰ? ਜੇ ਹੈਗੇ ਤਾਂ ਦਿਖਾ ਦਿਓ ਜੀ, ਇੱਕ ਅੱਧਾ ਕੱਢੋ ਜੇ ਹੈ ਤਾਂ ਨੇੜੇ ਤੇੜੇ।
ਨੇੜੇ ਤੇੜੇ ਨਹੀਂ ਹੈ।
ਪੇਟੀ 'ਚ ਹੈਗੇ ਕਹਿੰਦੇ, ਪੇਟੀ 'ਚ ਪਏ ਆ।
ਪੇਟੀ ਪੇਟੀ ਚ ਹੋਣੇ ਕਿਤੇ।
ਚਲੋ ਮੈਂ ਦੁਬਾਰਾ ਆਉਂਗਾ, ਕੱਢ ਕੇ ਦਿਖਾ ਦਿਓ, ਮੈਂ ਦੇਖਣੇ ਆ ਉਹ।
ਅੱਛਾ।
ਨਾਂ ਨੂੰ ਲਿਖਿਆ ਉਹਨਾਂ ਭਾਂਡਿਆਂ ਦੇ ਉੱਤੇ? ਗਲਾ-
ਨਾ ਨਾ ਨੂੰ ਤਾਂ ਕਿਆ ਲਿਖਣਾ, ਪੇਟੀ ਚ ਪਏ ਆ।
ਅੱਛਾ, ਜਦ ਭਾਂ- ਭਾਂਡੇ ਹੁੰਦੇ ਸੀ ਨਾਂ ਲਿਖਦੇ ਸੀ ਭਾਂਡੇ ਦੇ ਉੱਤੇ?
ਉਹ ਫਿਰ ਜਦ ਮੇਰੇ ਪੇਕਿਆਂ ਨੂੰ ਦਿੱਤੇ ਵੇ ਨਾ।
ਹਾਂ, ਅੱਛਾ।
ਅੱਧੀ ਦੇ ਦਿੰਦੇ ਤੇ ਨਾਂ ਨੂੰ ਤਾਂ ਪਤਾ ਨਹੀਂ ਮੈਂ ਦੇਖੇ।
ਪੇਕਿਆਂ ਨੇ ਦਿੱਤੇ ਸੀਗੇ ਹੈ ਜੀ?
ਪੇਕਿਆਂ
ਕਿਆ ਕਿਆ ਦਿੱਤੇ ਸੀ, ਕਿਹੜੇ ਕਿਹੜੇ ਭਾਂਡੇ ਦਿੱਤੇ ਸੀ?
ਪੇਕੇ ਪਹਿਲਾਂ ਬਥੇਰੇ ਦਿੰਦੇ ਤੇ, ਬਲਟੋਹੀ ਤੇ।
ਅੱਛਾ।
ਪਰਾਤ, ਗਲਾਸ, ਥਾਲ ਹੁੰਦੇ ਦੂਏ।
ਹਾਂ। ਅੱਛਾ, ਬੜੇ ਥਾਲ।
ਪਿੱਤਲ ਦੇ ਦਿੰਦੇ ਤੇ ਜਦ।
ਅੱਛਾ।
ਹੁਣ ਤਾਂ ਸੈੱਟ ਤੁਰ ਪਏ ਨਾ।
ਹਾਂ ਹਾਂ।
ਜਦ ਕਿੱਥੇ ਦਾ ਇੰਨਾ ਚਿਰ ਹੋ ਗਿਆ ਤਾਂ ਜਦ ਤਾਂ ਇੱਕ ਕੁਰਸੀ ਦੇਈ ਮੇਰੇ ਵਿਆਹ ਨੂੰ, ਇੱਕ ਮੇਜ਼ ਕੁਰਸੀ ਦਿਆ ਤਾਂ।
ਅੱਛਾ, ਇੱਕ ਮੇਜ਼ ਇੱਕ ਕੁਰਸੀ।
ਹੋਰ। ਆਹੋ।
ਅੱਛਾ।
ਮਕਲਾਵਾ ਪੰਜੀ ਸਾਲੀ ਆਈ ਤੇ।
ਅੱਛਾ, ਪੰਜੀ ਸਾਲੀ ਮਕਲਾਵਾ ਹੈ।
ਪਹਿਲਾਂ ਵਿਆਹ ਕਰਤਾ ਫਿਰ ਮਕਲਾਵਾ ਬਾਅਦ ਚ ਦਿੰਦੇ ਤੇ।
ਅੱਛਾ। ਹੂੰ।
ਤਾਂ ਫਿਰ ਭਾਂਡੇ ਭੁੰਡੇ ਦੇ ਤੇ ਜਿਹੜੇ ਵਿਆਹ ਦੇ ਤੇ, ਉਹ ਤਾਂ ਮੇਰੇ ਨਣਦ ਦਾ ਵਿਆਹ ਹੋਇਆ ਨਾ।
ਅੱਛਾ।
ਤੇ ਸਭ ਐਡੇ ਐਡੇ ਪਰਾਤਾਂ ਸੀਆਂ ਪਿੱਤਲ ਦੀਆਂ, ਫਿਰ ਉਹਦੇ ਵਿਆਹ ਨੂੰ ਮੈਂ ਸਭ ਕੁਝ ਦੇ ਦਿੱਤਾ ਤੁਹਾਨੂੰ।
ਹੂੰ। ਅੱਛਾ, ਤੁਸੀਂ ਉਧਰ ਦੇਤਾ ਫਿਰ ਅੱਗੇ।
ਹਾਂ, ਤੇ ਮਕਲਾਵੇ ਦੇ ਪਏ ਦੋ ਹੁਣ।
ਹੂੰ।
ਕੋਈ ਵਰਤਦਾ ਨਹੀਂ, ਕੁੜੀ ਦਾ ਵਿਆਹ ਹੋਇਆ ਤਾਂ ਨਹੀਂ।
ਹੈਗੇ ਆ ਨਾ ਭਾਂਡੇ ਤਾਂ ਪਏ ਆ ਆਪਣੇ ਕੋਲ।
ਆ ਪਏ ਆ ਪੰਜ ਸੱਤ।
ਹਾਂ ਨਾ, ਯਾਦ ਪਈ ਹੋਣੀ ਚਾਹੀਦੀ ਹੈ।
ਨਾ ਪਏ ਆ, ਹੁਣ ਵਰਤਦਾ ਨਹੀਂ ਕੋਈ ਇਹ ਵੀ ਕਹਿੰਦਾ।
ਨਹੀਂ ਨਹੀਂ, ਆਪਾਂ ਕਢਾ ਲੈਣੇ ਆ, ਇੱਕ ਵਾਰੀ ਦਿਖਾਵਾਂਗੇ ਵੀਡੀਓ 'ਚ ਬਣਾ ਕੇ ਦਿਖਾਣੇ ਆਪਾਂ ਸਾਰੇ ਭਾਂਡੇ ਦਿਖਾਣੇ ਇੱਕ ਦਿਨ।
ਆਹ
ਆਪਾਂ ਭਾਂਡਿਆਂ ਤੋਂ ਇਲਾਵਾ ਆਪਣੇ ਕੋਈ ਚਾਦਰਾਂ ਦਰੀਆਂ ਵੀ ਹੈਗੀਆਂ ਪੁਰਾਣੀਆਂ?
ਪੁਰਾਣੀ ਹੋਣੀ ਆ।
ਹੂੰ, ਹੈਗੀਆਂ ਨਾ?
ਖੇਸੀ ਖੁਸੀਆਂ ਜੀ।
ਹੈਗੀਆਂ ਖੇਸੀਆਂ?
ਹਾਂ।
ਆ ਖੇਸੀਆਂ ਖੇਸੀਆਂ ਦਰੀਆਂ ਬੁਣਦੇ ਸੀਗੇ ਤੁਸੀਂ, ਬੁਣੀਆਂ ਕਦੀ?
ਹੋਰ।
ਅੱਛਾ।
ਬੁਣਦੇ ਤੇ ਹਾਂਜੀ, ਪਹਿਲਾਂ ਸਭ ਕੁਛ ਕਰਦੇ ਤੇ।
ਕੀ ਕਿੱਦਾਂ ਬੁਣਦੇ ਸੀਗੇ, ਦੱਸਿਓ ਜਰਾ।
ਇਹਦਾ ਤਾਣ ਕੇ।
ਅੱਛਾ।
ਇਹਦਾ ਤਾਣਾ ਤਾਂ ਡੋਰਾਂ ਪਹਿਲਾਂ ਕੱਤਣੀਆਂ, ਫਿਰ ਵੱਟਣੀਆਂ। ਚਰ ਹੋਰ ਚਰਖੇ ਤੇ ਕੱਤ।
ਕੱਤਣੀ ਚਰਖੇ ਤੇ? ਕਿ ਚਰਖੇ ਕਿੰਨੇ ਰੱਖੇ ਸੀ ਘਰ 'ਚ, ਇੱਕ ਕਿ ਦੋ?
ਚਰਖੇ ਤਾਂ ਬਥੇਰੇ, ਜਿੰਨੀਆਂ ਸੀ ਉਹਨਾਂ ਸਾਰੀਆਂ ਦੇ ਥੇ।
ਅੱਛਾ, ਜਿੰਨੀਆਂ ਥੀਆਂ ਘਰ 'ਚ ਤਰੀਮਤਾਂ ਸਭ ਦੇ ਤੇ?
ਕੱਤਦੀਆਂ ਤੀਆਂ।
ਅੱਛਾ।
ਕੱਤਣੇ ਸਭ, ਫਿਰ ਬੁਣਨੇ, ਦਰੀਆਂ ਬੁਣਨੀਆਂ।
ਹਾਂ।
ਤਾਂ ਖੇਸੀਆਂ ਬਣਾ ਲੈਣੀਆਂ ਰੋਪੜ।
ਅੱਛਾ, ਰੋਪੜ।
ਹੋਰ ਡਿਪੂ ਥਾ ਰੋਪੜ।
ਅੱਛਾ ਅੱਛਾ।
ਡਿਪੂ 'ਚ ਫਿਰ ਸੂਤ ਲੈ ਕੇ ਜਾਣਾ ਕੱਤ ਕੇ ਨਾ।
ਅੱਛਾ, ਖਾਦੀ ਭੰਡਾਰ ਚ।
ਹੋਰ ਖਾਦੀ ਬਣਾ ਤੇ ਜਾਂਦੀਆਂ ਸੀ ਪਹਿਲਾਂ।
ਅੱਛਾ ਅੱਛਾ।
ਹੋਰ ਪਹਿਲਾਂ ਜਾਂਦੀ ਮੇਰੀ ਨਾਨ ਦਿੱਤੀ।
ਅੱਛਾ।
ਜਠਾਣੀ ਸਾਰੀਆਂ ਏਦਾਂ ਇਕੱਠੀ ਹੋ ਕੇ ਕੱਤਣਾ। ਘਰ ਉੱਪਰ ਤਾਂ ਸਾਡਾ ਪਹਿਲਾਂ।
ਅੱਛਾ, ਰੋਪੜ ਦਾ।
ਨਾ, ਉੱਪਰ ਘਰ ਪੜਾ ਥਾ।
ਇੱਥੇ ਰੈਲ ਮਾਜਰੇ ਚ?
ਆਹ ਕੱਚਾ ਘਰ ਤਾਂ ਨਾ ਪਹਿਲਾਂ।
ਅੱਛਾ।
ਪਹਿਲਾਂ ਅਸੀਂ ਇਕੱਠੇ ਰਹਿੰਦੇ ਤੇ ਸਾਰੇ।
ਅੱਛਾ।
ਮੇਰੇ ਉਹ ਤੇ ਤਿੰਨ ਥੇ, ਮੈਂ ਛੋਟੀ ਹੈ, ਦੋ ਬੜੇ ਤੇ ਜੇਠ ਮੇਰੇ।
ਅੱਛਾ, ਸਾਰੇ ਇਕੱਠੇ ਰਹਿੰਦੇ ਸੀਗੇ।
ਹੋਰ ਮੈਂ ਤੀਹ ਸਾਲ ਇਕੱਠੀ ਰਹੀ।
ਤੀਹ ਸਾਲ ਇਕੱਠੇ ਰਹੇ।
ਹਾਂ, ਫੇਰ ਹੋਈ ਹੈ।
ਅੱਛਾ, ਪਰਾਤ ਭਰ ਕੇ ਰੋਟੀ ਬਣਾਉਂਦੇ ਸੀ।
ਹੋਰ ਟੱਬਰ ਤਾਂ ਨਾ ਖਾਸਾ।
ਅੱਛਾ।
ਨਣਦਾਂ ਤੀਆਂ, ਜੇਠ ਮੁੰਡੇ ਜੇਠ ਦੇ ਛੇ।
ਅੱਛਾ।
ਕੁੜੀ ਤੀ।
ਕਿੱਡੀ ਪਰਾਤ ਭਰ ਕੇ ਬਣਾਉਂਦੇ ਸੀ, ਐਡੀ?
ਐਡੀ ਸਾਰੀ ਆਉਣੇ।
ਅੱਛਾ।
ਆਟਾ ਗੁੰਨਣਾ ਉਹਨੇ।
ਹੂੰ।
ਮੱਕੀ ਦੇ ਪਕਾਣੇ।
ਅੱਛਾ।
ਸਹੁਰਾ ਮੇਰਾ ਬੈਠਾ ਹੁੰਦਾ ਚੁੱਲ੍ਹੇ ਮੇਰਾ ਬਹਿ ਜਾਣਾ ਨਾ ਸੇਕਣਾ।
ਅੱਛਾ।
ਫਿਰ ਇਹਦਾ ਝੁੰਡ ਕੱਢ ਕੇ ਉਹਨੇ ਰੋਟੀ ਪਕਾਉਂਦੀਆਂ ਸੀ।
ਅੱਛਾ ਅੱਛਾ।
ਮੈਂ ਦਾਲ ਸਬਜ਼ੀ ਬਣਾ ਦੇਣੀ।
ਅੱਛਾ।
ਭਾਂਡੇ ਭੁੰਡੇ ਮਾਂਜ ਦਿੰਦੀ ਸੀ।